ਇਹ ਪਿਛਲੇ ਕਰੀਬ ਸੱਤ ਅੱਠ ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ, ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ। ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ, ਤੂੰ ਕਿੱਦਾਂ ਦੇਖਦਾ, ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ। ਲੋਕਲੀ ਹੈਗੇ ਆ। ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ, ਅ, ਮੁਲਾਜ਼ਮ ਹੈਗਾ ਆ, ਉਹਦਾ ਬੇਟਾ ਆ ਜਿਹੜਾ ਰਾਹੁਲ ਆ। ਔਰ ਇਹਨਾਂ ਤੇ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਸੀ, ਪਰ ਉਹ ਲੜਾਈਆਂ ਝਗੜੀਆਂ ਸੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੂਤਾਂ ਲੜਦੇ ਹੁੰਦੇ ਸੀ।
ਘਟਨਾ ਵਾਪਰੀ ਹੈ, ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕੀ ਪੂਰਾ ਮੈਟਰ ਸੀ ਤੇ ਕੀ ਹੁਣ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ?
ਅ, ਅੱਜ ਸਾਨੂੰ ਸ਼ਾਮ ਨੂੰ ਐਸਐਚਓ ਮਾਲਪੁਰ ਡਿਸਟ੍ਰਿਕਟ HOSHIARPUR 'ਚ ਇਨਫੋਰਮੇਸ਼ਨ ਆਈ ਸੀ ਵੀ ਅੱਡੇ ਦੇ ਵਿੱਚ ਇੱਕ ਸ਼ਾਪ ਤੇ ਫਾਇਰਿੰਗ ਹੋਈ ਹੈਗੀ ਆ, ਜਿਹਦੇ 'ਚ ਸੰਦੀਪ ਅ, ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ। ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਉਹ ਰਾਹੁਲ ਸੰਧੂ ਨਾਂ ਦਾ ਹੈਗਾ, ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨਪ੍ਰੀਤ ਹੈਗਾ ਆ। ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ, ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ, ਅ, ਬਿਲਕੁਲ ਚੌਂਕ ਤੋਂ ਜਦੋਂ ਆਪਾਂ ਜਾਂਦੇ ਹਾਂ HOSHIARPUR ਸਾਈਡ ਨੂੰ, ਉੱਥੇ ਇਹਦੇ ਗੋਲੀਆਂ ਮਾਰੀਆਂ। ਔਰ ਇਹਨਾਂ ਦਾ ਜਿਹੜਾ ਮੇਨ ਹੈਗਾ, ਇਹ ਪਿਛਲੇ ਕਰੀਬ ਸੱਤ ਅੱਠ ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ, ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ। ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ, ਤੂੰ ਕਿੱਦਾਂ ਦੇਖਦਾ, ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ। ਪਰੰਤੂ ਅੱਜ ਜਿਹੜੇ ਆ ਇਲੀਗਲ ਵੈਪਨਸ ਜੋ ਹੁਣ ਤੱਕ ਸਾਨੂੰ ਖੋਲ ਮਿਲੇ ਆ, ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲੀਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਹੈ, ਜਿਹੜੀ ਉਹਦੀ ਚੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੀ ਬਾਂਹ ਦੇ ਵਿੱਚ ਲੱਗ ਕੇ ਤੇ ਅੰਦਰ ਕ੍ਰਾਸ ਹੋਈ ਹੋਈ।
ਕਿੰਨੇ ਰਾਉਂਡ ਫਾਇਰ ਹੋਏ ਸਰ?
ਆ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰੌਂਦ ਹੋਏ ਆ, ਪਰ ਅ, ਜਿਹੜੀਆਂ ਉਹਦੇ ਗੋਲੀਆਂ, ਦੋ ਗੋਲੀਆਂ ਉਹਦੇ ਬਾਡੀ 'ਚ ਡਾਕਟਰ ਦੱਸ ਰਿਹਾ, ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ, ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ।
ਜਿਹੜੇ ਕਾਤਲ ਦੱਸੇ ਜਾ ਰਹੇ ਆ ਤੁਸੀਂ ਤੁਹਾਡੇ ਵੱਲੋਂ, ਕਿੱਥੋਂ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਆਪਾਂ ਉਹਨਾਂ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਕਿਹੋ
ਸਰ, ਜਿਹਦੀ ਡੈਥ ਹੋਈ ਹੈ?
ਲੋਕ ਲੋਕਲੀ ਹੈਗੇ ਆ।
ਜਿਹਾ ਉਹਨਾਂ ਦਾ ਪਿਛੋਕੜ ਹੈ?
ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ, ਅ, ਮੁਲਾਜ਼ਮ ਹੈਗਾ ਆ, ਉਹਦਾ ਬੇਟਾ ਆ ਜਿਹੜਾ ਰਾਹੁਲ ਆ। ਔਰ ਇਹਨਾਂ ਤੇ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਸੀ, ਪਰ ਉਹ ਲੜਾਈਆਂ ਝਗੜੀਆਂ ਸੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੂਤਾਂ ਲੜਦੇ ਹੁੰਦੇ ਸੀ। ਔਰ ਵੈਪਨ ਜਿਹੜੇ ਇਹਨੇ ਯੂਜ਼ ਕੀਤਾ, ਉਹ ਇੱਕ ਸੈਂਸੇਸ਼ਨਲ crime ਹੈਗਾ ਸਾਡੇ ਲਈ ਇਹ, ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ। ਦੋ ਬੰਦੇ ਆਇਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਰਲੀਆਂ ਸ਼ਾਪਸ ਤੋਂ ਮਿਲੀਆਂ, ਉਹ 'ਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ।
ਸਰ, ਕਿਹਦੇ ਦੀ ਡੈਥ ਹੋਈ, ਉੱਤੇ ਪਹਿਲਾਂ ਵੀ ਕੋਈ ਐਫ ਆਈ ਆਰ?
ਹਾਂ, ਐਫ ਆਈ ਆਰ ਇਹਨਾਂ ਸਾਰਿਆਂ ਦੀ ਹੈਗੀਆਂ ਆ। ਠੀਕ ਹੈ ਸਰ।
ਅਪਰਾਧਿਕ ਮਾਮਲੇ 'ਚ ਦੱਸਿਆ ਕਿੱਦਾਂ?
ਹਾਂਜੀ, ਅਪਰਾਧ ਇਹਦੇ ਤੇ ਵੀ, ਸੰਦੀਪ ਤੇ ਵੀ ਐਫ ਆਈ ਆਰ ਦਰਜ ਹੈਗੀਆਂ ਔਰ ਉਹਦੇ ਤੇ ਵੀ ਹੈਗੀਆਂ, ਰਾਹੁਲ ਤੇ ਵੀ ਹੈਗੀਆਂ ਔਰ ਏਵਨਪ੍ਰੀਤ ਤੇ ਵੀ ਹੈਗੀਆਂ, ਈਵਨ ਜਲੰਧਰ ਹੈਗੀਆਂ ਏਵਨਪ੍ਰੀਤ ਤੇ।
ਜਲੰਧਰ ਵੀ ਹੈਗੇ, ਐਸਏਐਸ ਨਗਰ ਵੀ ਹੈਗੀ।
ਦੋ ਗੁੱਟਾਂ ਦੀ ਗੈਂਗ ਵਾਰ ਕਿਹਾ ਜਾ ਸਕਦਾ?
ਗੈਂਗਵਾਰ ਨਹੀਂ ਯਾਰ, ਇਹ ਲੋਕਲ ਗਰੁੱਪ ਹੈ, ਇਹ ਕਿਹੜੇ ਗੈਂਗ ਹੈ? ਕੋਈ ਗੈਂਗ ਗੁੰਗ ਨਹੀਂ ਹੈਗੇ। ਇਹ ਪਿਛਲੇ ਕਰੀਬ ਸੱਤ ਅੱਠ ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ, ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ। ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ, ਤੂੰ ਕਿੱਦਾਂ ਦੇਖਦਾ, ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ। ਲੋਕਲੀ ਹੈਗੇ ਆ। ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ, ਅ, ਮੁਲਾਜ਼ਮ ਹੈਗਾ ਆ, ਉਹਦਾ ਬੇਟਾ ਆ ਜਿਹੜਾ ਰਾਹੁਲ ਆ। ਔਰ ਇਹਨਾਂ ਤੇ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਸੀ, ਪਰ ਉਹ ਲੜਾਈਆਂ ਝਗੜੀਆਂ ਸੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੂਤਾਂ ਲੜਦੇ ਹੁੰਦੇ ਸੀ।
ਘਟਨਾ ਵਾਪਰੀ ਹੈ, ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕੀ ਪੂਰਾ ਮੈਟਰ ਸੀ ਤੇ ਕੀ ਹੁਣ ਫਰਦਰ ਕਾਰਵਾਈ ਕੀਤੀ ਜਾ ਰਹੀ ਹੈ?
ਅ, ਅੱਜ ਸਾਨੂੰ ਸ਼ਾਮ ਨੂੰ ਐਸਐਚਓ ਮਾਲਪੁਰ ਡਿਸਟ੍ਰਿਕਟ HOSHIARPUR 'ਚ ਇਨਫੋਰਮੇਸ਼ਨ ਆਈ ਸੀ ਵੀ ਅੱਡੇ ਦੇ ਵਿੱਚ ਇੱਕ ਸ਼ਾਪ ਤੇ ਫਾਇਰਿੰਗ ਹੋਈ ਹੈਗੀ ਆ, ਜਿਹਦੇ 'ਚ ਸੰਦੀਪ ਅ, ਨਾਂ ਦਾ ਲੜਕਾ ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ। ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ, ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨਪ੍ਰੀਤ ਹੈਗਾ ਆ। ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ, ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ, ਅ, ਬਿਲਕੁਲ ਚੌਂਕ ਤੋਂ ਜਦੋਂ ਆਪਾਂ ਜਾਂਦੇ ਹਾਂ HOSHIARPUR ਸਾਈਡ ਨੂੰ, ਉੱਥੇ ਇਹਦੇ ਗੋਲੀਆਂ ਮਾਰੀਆਂ। ਔਰ ਇਹਨਾਂ ਦਾ ਜਿਹੜਾ ਮੇਨ ਹੈਗਾ, ਇਹ ਪਿਛਲੇ ਕਰੀਬ ਸੱਤ ਅੱਠ ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ, ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ। ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ, ਤੂੰ ਕਿੱਦਾਂ ਦੇਖਦਾ, ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ। ਪਰੰਤੂ ਅੱਜ ਜਿਹੜੇ ਆ ਇਲੀਗਲ ਵੈਪਨਸ ਜੋ ਹੁਣ ਤੱਕ ਸਾਨੂੰ ਖੋਲ ਮਿਲੇ ਆ, ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲੀਗਲ ਵੈਪਨਸ ਦੇ ਨਾਲ ਫਾਇਰਿੰਗ ਹੋਈ ਹੈ, ਜਿਹੜੀ ਉਹਦੀ ਚੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੀ ਬਾਂਹ ਦੇ ਵਿੱਚ ਲੱਗ ਕੇ ਤੇ ਅੰਦਰ ਕ੍ਰਾਸ ਹੋਈ ਹੋਈ।
ਕਿੰਨੇ ਰਾਉਂਡ ਫਾਇਰ ਹੋਏ ਸਰ?
ਆ ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰੌਂਦ ਹੋਏ ਆ, ਪਰ ਅ, ਜਿਹੜੀਆਂ ਉਹਦੇ ਗੋਲੀਆਂ, ਦੋ ਗੋਲੀਆਂ ਉਹਦੇ ਬਾਡੀ 'ਚ ਡਾਕਟਰ ਦੱਸ ਰਿਹਾ, ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ, ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ।
ਜਿਹੜੇ ਕਾਤਲ ਦੱਸੇ ਜਾ ਰਹੇ ਆ ਤੁਸੀਂ ਤੁਹਾਡੇ ਵੱਲੋਂ, ਕਿੱਥੋਂ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਆਪਾਂ ਉਹਨਾਂ ਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਕਿਹੋ
ਸਰ, ਜਿਹਦੀ ਡੈਥ ਹੋਈ ਹੈ।
ਲੋਕ ਲੋਕਲੀ ਹੈਗੇ ਆ।
ਜਿਹਾ ਉਹਨਾਂ ਦਾ ਪਿਛੋਕੜ ਹੈ?
ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ, ਅ, ਮੁਲਾਜ਼ਮ ਹੈਗਾ ਆ, ਉਹਦਾ ਬੇਟਾ ਆ ਜਿਹੜਾ ਰਾਹੁਲ ਆ। ਔਰ ਇਹਨਾਂ ਤੇ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਸੀ, ਪਰ ਉਹ ਲੜਾਈਆਂ ਝਗੜੀਆਂ ਸੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੂਤਾਂ ਲੜਦੇ ਹੁੰਦੇ ਸੀ।
ਔਰ ਵੈਪਨ ਜਿਹੜੇ ਇਹਨੇ ਯੂਜ਼ ਕੀਤਾ, ਉਹ ਇੱਕ ਸੈਂਸੇਸ਼ਨਲ crime ਹੈਗਾ ਸਾਡੇ ਲਈ ਇਹ, ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ। ਦੋ ਬੰਦੇ ਆਇਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਰਲੀਆਂ ਸ਼ਾਪਸ ਤੋਂ ਮਿਲੀਆਂ, ਉਹ 'ਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ।
ਸਰ, ਕਿਹਦੇ ਦੀ ਡੈਥ ਹੋਈ, ਉੱਤੇ ਪਹਿਲਾਂ ਵੀ ਕੋਈ ਐਫ I R ਵਗੈਰਾ?
ਹਾਂ, ਐਫ I R ਇਹਨਾਂ ਸਾਰਿਆਂ ਦੀ ਹੈਗੀਆਂ ਹੈ। ਠੀਕ ਹੈ ਸਰ।
ਅਪਰਾਧਿਕ ਮਾਮਲੇ ਦਾ ਸਰ ਕਿੱਦਾਂ?
ਹਾਂਜੀ, ਅਪਰਾਧ ਇਹਦੇ ਤੇ ਵੀ, ਸੰਦੀਪ ਤੇ ਵੀ ਐਫ I R ਦਰਜ ਹੈਗੀ ਔਰ ਉਹਦੇ ਤੇ ਵੀ ਹੈਗੀਆਂ, ਰਾਹੁਲ ਤੇ ਵੀ ਹੈਗੀਆਂ ਔਰ ਏਵਨਪ੍ਰੀਤ ਤੇ ਵੀ ਹੈਗੀਆਂ, ਈਵਨ ਜਲੰਧਰ ਹੈਗੀਆਂ, ਏਵਨਪ੍ਰੀਤ ਤੇ ਜਲੰਧਰ ਵੀ ਹੈਗੀਆਂ, ਐਸ ਐਸ ਨਗਰ ਵੀ ਹੈਗੀ।
ਸੋ ਗੁੱਟਾਂ ਦੀ ਗੈਂਗ ਵਾਰ ਕਿਹਾ ਜਾ ਸਕਦਾ।
ਗੈਂਗਵਾਰ ਨਹੀਂ ਯਾਰ, ਇਹ ਲੋਕਲ ਗਰੁੱਪ ਹੈ, ਇਹ ਕਿਹੜੇ ਗੈਂਗ ਹੈ? ਕੋਈ ਗੈਂਗ ਗੁੰਗ ਨਹੀਂ ਹੈਗੇ।